ਵੀਹ ਮਿੰਟ ਦੇ ਵਿੱਚ ਟਰਾਲੀ ਭਰ ਸਕਦਾ ਵਾ। ਠੀਕ ਹੈ ਜੀ। ਬਾਕੀ ਪੱਚੀ ਤੀਹ ਟਰਾਲੀਆਂ ਭਰਦੀਆਂ ਕਿਵੇਂ ਆ? ਜਿਹੜੀਆਂ ਤੂੜੀ ਦੀਆਂ ਤੀਹ ਟਰਾਲੀਆਂ ਜਾਂ ਪੱਚੀ ਟਰਾਲੀਆਂ ਭਰਦੀਆਂ, ਉਹ ਕਿਵੇਂ ਭਰਦੀਆਂ ਵਾ? ਕਿ ਸਤਿ ਸ਼੍ਰੀ ਅਕਾਲ ਵੀਰ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਮਸ਼ੀਨ ਬਾਰੇ ਜਾਣਕਾਰੀ ਲੈ ਕੇ ਆਏ ਆ। ਜ਼ਿਆਦਾਤਰ ਕੀ ਹੁੰਦਾ ਵਾ ਕਿ ਤੂੜੀ ਦਾ ਸੀਜ਼ਨ ਆਉਣ ਵਾਲਾ ਵਾ ਅੱਗੇ ਹੁਣ, ਤੇ ਮਸ਼ੀਨਾਂ ਜਿਹੜੀਆਂ ਕੋਈ ਵੀ ਆ, ਕੋਈ ਕਹਿੰਦਾ ਵਾ ਵੀ ਸਾਡੇ ਪੱਚੀ ਟਰਾਲੀਆਂ ਭਰਦੀਆਂ, ਕੋਈ ਕਹਿੰਦਾ ਤੀਹ ਟਰਾਲੀਆਂ ਭਰਦੀਆਂ ਵਾ, ਹਨਾ। ਤੇ ਇਹ ਗੱਲ ਵਾ ਕਿ ਵੀ ਆਪਾਂ ਅੱਜ ਕਲੀਅਰ ਕਰਦੇ ਆਂ ਵੀ ਉਹ ਪੱਚੀ ਤੀਹ ਟਰਾਲੀਆਂ ਭਰਦੀਆਂ ਕਿਵੇਂ ਆ। ਜਿਹੜੀਆਂ ਤੂੜੀ ਦੀਆਂ ਤੀਹ ਟਰਾਲੀਆਂ ਜਾਂ ਪੱਚੀ ਟਰਾਲੀਆਂ ਭਰਦੀਆਂ, ਉਹ ਕਿਵੇਂ ਭਰਦੀਆਂ ਵਾ, ਕਿਹੜੀ ਹਾਰਸ ਪਾਵਰ ਦਾ ਟਰੈਕਟਰ ਚਾਹੀਦਾ ਵਾ, ਕਿਹੜੀ ਮਸ਼ੀਨ ਚਾਹੀਦੀ ਆ, ਤੇ ਫਿਰ ਉਹ ਟਰਾਲੀਆਂ ਜਿਹੜੀਆਂ ਵਾ ਉਹ ਇੰਨੀਆਂ ਭਰ ਜਾਣ। ਠੀਕ ਹੈ ਜੀ, ਤੇ ਕਿੰਨੇ ਟਾਈਮ 'ਚ ਭਰਦੀਆਂ ਵਾ। ਗੱਲ ਇਹ ਆ ਕਿ ਸਭ ਤੋਂ ਪਹਿਲਾਂ ਤੇ ਆਪਾਂ ਮਸ਼ੀਨ ਬਾਰੇ ਗੱਲ ਕਰਦੇ ਆਂ ਵੀ ਮਸ਼ੀਨ ਜਿਹੜੀ ਆ ਸਾਡੀ ਪੂਰੀ ਵਧੀਆ ਹੋਣੀ ਚਾਹੀਦੀ ਆ, ਵੀ ਸੈੱਟ ਹੋਣੀ ਚਾਹੀਦੀ ਆ, ਨਾ ਕਿ ਕਿਸੇ ਕੰਪਨੀ ਦਾ ਕੋਈ ਖਾਸ ਬਾਹਲਾ ਫਰਕ ਨਹੀਂ ਪੈਂਦਾ, ਕਿਉਂਕਿ ਜਿਹੜੀ ਵੀ ਕੋਈ ਕੰਪਨੀ ਮਸ਼ੀਨ ਬਣਾਉਂਦੀ ਆ ਨਾ, ਉਹ ਆਪਣੀ ਪੂਰੀ ਸੋਧ ਕਰਕੇ ਹੀ ਬਣਾਉਂਦੀ ਆ। ਮਸ਼ੀਨ ਕੰਪਨੀ ਦੀ ਹੋਣੀ ਚਾਹੀਦੀ ਆ, ਭਾਵੇਂ ਉਹ ਕੇ ਐਸ ਦੀ ਲਾ ਲਓ, ਭਾਵੇਂ ਜਗਤਜੀਤ ਲਾ ਲਓ, ਭਾਵੇਂ ਕੋਈ ਵੀ ਆ, ਮਸ਼ੀਨ ਕਿਸੇ ਚੰਗੀ ਕੰਪਨੀ ਦੀ ਹੋਣੀ ਚਾਹੀਦੀ ਆ। ਤੇ ਉਹਦੇ 'ਚ ਆਪਾਂ ਸਭ ਤੋਂ ਪਹਿਲਾਂ ਤੇ ਗੱਲ ਕਰਦੇ ਆ ਕਿ ਜਿਹੜੀ ਚੱਕਰਾਂ ਦੀ, ਜਿਹੜੇ ਚੱਕਰ ਵਾ ਟਰੈਕਟਰ ਦੇ, ਉਹ ਟਰੈਕਟਰ ਆਪਣਾ ਚੱਲਣਾ ਚਾਹੀਦਾ ਵਾ ਪੰਦਰਾਂ ਸੌ ਚੱਕਰ ਤੇ ਚੱਲਣਾ ਚਾਹੀਦਾ ਵਾ ਜ਼ਿਆਦਾ ਤੋਂ ਜ਼ਿਆਦਾ, ਜਾਂ ਸਾਢੇ ਪੰਦਰਾਂ ਸੌ ਤੇ। ਜਦੋਂ ਟਰੈਕਟਰ ਚੱਲਦਾ ਵਾ ਉਦੋਂ ਉਹ ਸੌ ਚੱਕਰ ਤੋੜੂਗਾ। ਠੀਕ ਹੈ ਜੀ, ਜੇ ਸੋਲਾਂ ਸੌ ਤੇ ਚੱਲੂਗਾ ਤੇ ਉਹਨੇ ਪੰਦਰਾਂ ਸੌ ਤੇ ਆਉਣਾ ਵਾ। ਤੇ ਜਿਹੜਾ ਟਰੈਕਟਰ ਵਾ ਉਹ ਆਪਣਾ ਭਾਵੇਂ ਤੇ ਸਵਰਾਜ ਆ ਤੇ ਭਾਵੇਂ ਕੋਈ ਮੈਸੀ ਆ, ਭਾਵੇਂ ਕੋਈ ਵੀ ਟਰੈਕਟਰ ਵਾ, ਆਪਾਂ ਸਾਰੇ ਟਰੈਕਟਰਾਂ ਦੀ ਲਗਭਗ ਗੱਲ ਕਰਨ ਲੱਗੇ ਆ ਵੀ ਟਰੈਕਟਰ ਪੰਦਰਾਂ ਸੌ ਤੋਂ ਸੋਲਾਂ ਸੌ ਚੱਕਰ ਤੇ ਚੱਲੂਗਾ। ਠੀਕ ਹੈ ਜੀ, ਜੇ ਆਪਾਂ ਉਹਦੇ ਜ਼ਿਆਦਾ ਘਟਾਵਾਂਗੇ ਚੱਕਰ, ਟਰੈਕਟਰ ਦੇ ਰੇਸ ਘਟਾਵਾਂਗੇ, ਤੇ ਫਿਰ ਕੀ ਹੋਊਗਾ ਕਿ ਫਿਰ ਨਾ ਤਾਂ ਪਿੱਛੇ ਮਸ਼ੀਨ ਸਫਾਈ ਲਿਆਊਗੀ ਤੇ ਨਾ ਟਰੈਕਟਰ ਵੀ ਜਿਹੜਾ ਵਾ ਨਾ ਉਹ ਵੀ ਥੋੜ੍ਹਾ ਗੁੰਮ ਚੱਲੂਗਾ। ਠੀਕ ਹੈ ਜੀ, ਜਿਹੜਾ ਟਰੈਕਟਰ ਵਾ ਉਹ ਆਪਣਾ ਪੰਦਰਾਂ ਸੌ ਤੋਂ ਸੋਲਾਂ ਸੌ ਚੱਕਰ ਤੇ ਚੱਲਣਾ ਚਾਹੀਦਾ। ਸਾਢੇ ਪੰਦਰਾਂ ਸੌ ਤੇ ਚੱਲੇ, ਜਦੋਂ ਚੱਕਰ ਤੋੜਦਾ ਸਾਢੇ ਚੌਦਾਂ ਸੌ ਤੇ ਆ ਜਾਊਗਾ। ਠੀਕ ਹੈ ਜੀ, ਲਗਭਗ ਜਿਹੜਾ ਪੰਜਾਹ ਹਾਰਸ ਪਾਵਰ ਦਾ ਟਰੈਕਟਰ ਵਾ ਉਹ ਸੌ ਚੱਕਰ ਤੋੜੂਗਾ, ਤੇ ਜਿਹੜਾ ਟਰੈਕਟਰ ਹੈਗਾ ਵਾ ਸੱਠ ਹਾਰਸ ਪਾਵਰ ਦਾ, ਪਚਵੰਜਾ ਤੋਂ ਸੱਠ ਹਾਰਸ ਪਾਵਰ, ਉਹ ਸਿਰਫ ਪੰਜਾਹ ਚੱਕਰ ਹੀ ਤੋੜੂਗਾ, ਉਹ ਇਹਦੋਂ ਵੱਧ ਚੱਕਰ ਨਹੀਂ ਤੋੜੂਗਾ। ਬਾਕੀ ਡਿਪੈਂਡ ਕਰਦਾ ਵਾ ਨਾੜ ਤੇ, ਨਾੜ ਗਿੱਲਾ ਵਾ ਸੁੱਕਾ ਵਾ, ਜ਼ਿਆਦਾ ਵੀ ਚੱਕਰ ਤੋੜ ਸਕਦੇ ਆ। ਤੇ ਆਪਾਂ ਹੁਣ ਗੱਲ ਕਰਨ ਲੱਗੇ ਆ ਵੀ ਮਸ਼ੀਨ ਦੇ ਬਾਰੇ ਆਪਾਂ ਗੱਲ ਕਰਨ ਦਾ ਸੀਗੇ ਵੀ ਆਪਾਂ ਨੂੰ ਮਸ਼ੀਨ ਦੇ ਕਿੰਨੇ, ਥ੍ਰੈਸ਼ਰ ਦੇ ਕਿੰਨੇ ਚੱਕਰ ਚਾਹੀਦੇ ਆ, ਪੱਖੇ ਦੇ ਕਿੰਨੇ ਚੱਕਰ ਚਾਹੀਦੇ ਆ।
ਹਾਂਜੀ
ਜ਼ਿਆਦਾਤਰ ਇਹਨਾਂ ਚੀਜ਼ਾਂ ਦਾ ਮੇਨ ਦੋ ਚੀਜ਼ਾਂ ਦਾ ਹੁੰਦਾ ਵਾ ਕਿ ਵੀ ਥ੍ਰੈਸ਼ਰ ਜੇ ਸਹੀ ਨਾ ਘੁੰਮਦਾ ਹੋਵੇ ਆਪਦੀ ਸਪੀਡ ਨਾਲ ਤੇ ਇਹਦੇ ਕਰਕੇ ਨਬੇੜਾ ਨਹੀਂ ਬਣਦਾ। ਠੀਕ ਹੈ ਜੀ।
ਹਾਂਜੀ ਹਾਂਜੀ।
ਜਿਹੜਾ ਥ੍ਰੈਸ਼ਰ ਵਾ, ਇਹਦੇ ਚੱਕਰ ਜਦੋਂ ਟਰੈਕਟਰ ਆਪਦੇ ਸੋਲਾਂ ਸੌ ਚੱਕਰ ਪੂਰੇ ਕਰ ਜਾਂਦਾ ਜਾਂ ਸਾਢੇ ਪੰਦਰਾਂ ਸੌ, ਥ੍ਰੈਸ਼ਰ ਦੇ ਚੱਕਰ ਆਪਾਂ ਨੂੰ ਚਾਹੀਦੇ ਆ ਸਾਢੇ ਅੱਠ ਸੌ ਤੋਂ ਲੈ ਕੇ ਨੌ ਸੌ ਤੱਕ ਚੱਕਰ ਚਾਹੀਦੇ ਆ। ਜੇ ਇਸ ਤੋਂ ਘੱਟ ਚੱਕਰ ਹੁੰਦੇ ਆ ਤਾਂ ਮਸ਼ੀਨ ਦਾ ਨਬੇੜਾ ਘਟੂਗਾ। ਠੀਕ ਹੈ ਜੀ। ਤੇ ਜਿਹੜਾ ਆਪਣਾ ਪੱਖਾ ਵਾ, ਜਦੋਂ ਟਰੈਕਟਰ ਦੇ ਚੱਕਰ ਸੋਲਾਂ ਸੌ ਪੂਰੇ ਹੋ ਜਾਂਦੇ ਆ, ਇਹਨੂੰ ਅਠਾਈ ਸੌ ਚੱਕਰ ਦੇ ਨਾਲ ਘੁੰਮਣਾ ਚਾਹੀਦਾ ਵਾ, ਇਹਦੇ ਅਠਾਈ ਸੌ ਚੱਕਰ ਹੋਣੇ ਚਾਹੀਦੇ ਆ। ਬਾਕੀ ਦੂਜੀ ਗੱਲ ਇਹ ਆ ਕਿ ਇੱਧਰ ਆ ਜਾਓ, ਆਪਾਂ ਗੱਲ ਕਰਦੇ ਆ ਸਫਾਈ ਦੀ। ਆਪਾਂ ਗੱਲ ਕਰਦੇ ਆ ਸਫਾਈ ਦੀ ਵੀ ਸਫਾਈ ਨਹੀਂ ਲਿਆਉਂਦੀ ਮਸ਼ੀਨ। ਕਈ ਵਾਰ ਕੀ ਹੁੰਦਾ ਵਾ ਕਿ ਉਹ ਆਪਾਂ ਚੱਕਰ ਸੈੱਟ ਕਰ ਲੈਂਦੇ ਆ, ਇਹਦੇ ਚੱਕਰ ਸੈੱਟ ਕਰ ਲੈਂਦੇ ਆ, ਇਹਦੇ ਨਹੀਂ ਹੁੰਦੇ। ਇਹਦੀ ਜਿਹੜੀ ਆ ਇਹਦੀ ਸਪੀਡ ਜ਼ਰੂਰੀ ਆ ਕਿ ਵੀ ਇਹਦੀ ਵੀ ਸਪੀਡ ਆਪਾਂ ਇਸ ਹਿਸਾਬ ਨਾਲ ਰੱਖੀਏ ਕਿ ਵੀ ਜਿਹੜੇ ਇਹਦੇ ਮਸ਼ੀਨ ਪੂਰੀ ਸਫਾਈ ਲਿਆਵੇ। ਮੇਰਾ ਮੋਬਾਈਲ ਫੜਿਓ ਉੱਥੋਂ ਦੂਜਾ, ਤੇ ਆਪਾਂ ਇਹਦੇ ਵੀ ਚੱਕਰ ਦੱਸ ਦਈਏ, ਇਹਦੇ ਚੱਕਰ ਕਿੰਨੇ ਜ਼ਰੂਰੀ ਆ ਵੀ ਇਹਦੀ ਜਿਹੜੀ ਆਹ ਵਾਲੀ ਆ ਨਾ, ਮੋਬਾਈਲ ਘਰ ਪਿਆ ਵਾ, ਤੇ ਇਹਦੇ ਚੱਕਰ ਕਿੰਨੇ ਹੋਣੇ ਜ਼ਰੂਰੀ ਆ। ਤੇ ਚੱਕਰਾਂ ਬਾਰੇ ਤੁਹਾਨੂੰ ਕਿਸੇ ਹੋਰ ਵੀਡੀਓ 'ਚ ਦੱਸਾਂਗੇ ਕਿ ਕਿਵੇਂ ਆਪਾਂ ਜਿਹੜੇ ਆ ਕਿਸੇ ਚੀਜ਼ ਦੇ ਚੱਕਰ ਬਿਨਾਂ ਆਪਾਂ ਉਹਦੇ ਤੋਂ ਚੈੱਕ ਕਰ ਸਕਦੇ ਆ।
ਕਿੱਥੇ ਪਈ
ਮਲਟੀਮੀਟਰ ਜਿਹੜਾ ਆਪਣੇ ਕੋਲੇ ਉਹ ਸੌਰੀ ਚੈੱਕ ਕਰਨ ਵਾਲਾ ਹੁੰਦਾ ਉਹ ਮੀਟਰ, ਉਹਦੇ ਤੋਂ ਬਿਨਾਂ ਆਪਾਂ ਕਿਵੇਂ ਚੈੱਕ ਕਰ ਸਕਦੇ ਹਾਂ ਇਹਦੇ ਚੱਕਰ, ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਵਾਂਗੇ ਤੇ ਉਹ ਕਿਸੇ ਹੋਰ ਵੀਡੀਓ 'ਚ ਤੁਹਾਡੇ ਵਾਸਤੇ ਬਣਾਵਾਂਗੇ।
ਮਸ਼ੀਨ ਚੱਕਰਾਂ ਵਾਲੀ?
ਫੀਤਾ ਲਿਆਓ ਇੱਕ। ਚੱਕਰਾਂ ਬਾਰੇ ਵੀ ਤੁਹਾਨੂੰ ਦੱਸਾਂਗੇ ਵੀ ਚੱਕਰ ਕਿਵੇਂ ਆਪਾਂ ਮੰਨ ਲਓ ਕਿਸੇ ਮਸ਼ੀਨ ਦੇ ਚੱਕਰ ਜਿਹੜੇ ਚੈੱਕ ਕਰਨੇ ਆ ਉਹ ਕਿਵੇਂ ਕਰਨੇ ਆ। ਇਹ ਨੌ ਇੰਚ, ਤੇਰਾਂ ਤੇਰਾਂ ਇੰਚ।
ਤੇਰਾਂ।
ਹੂੰ ਹਾਂਜੀ, ਇਹਦੇ ਜਿਹੜੇ ਆ ਨਾ, ਇਹਦੇ ਲਗਭਗ ਛੇ ਸੌ ਚੱਕਰ ਹੋਣਾ ਜ਼ਰੂਰੀ ਆ। ਇਸ ਜਿਹੜੀ ਸ਼ਾਫਟ ਦਾ ਵਾ ਨਾ, ਇੱਧਰ ਮੈਂ ਕਹਿੰਦਾ ਵੀ ਇੱਧਰ ਨੂੰ ਕਰਿਓ ਕੈਮਰਾ। ਆਹ ਜਿਹੜੀ ਚੀਜ਼ ਵਾ ਨਾ ਜਿਹੜੀ ਕਟਰ ਨੂੰ ਚਲਾਉਂਦੀ ਆ, ਇਹਦਾ ਛੇ ਸੌ ਚੱਕਰ ਹੋਣਾ ਜ਼ਰੂਰੀ ਆ ਵੀ ਸਾਢੇ ਪੰਜ ਸੌ ਤੋਂ ਛੇ ਸੌ ਚੱਕਰ ਹੋਊਗਾ ਤੇ ਫਿਰ ਇਹਦੀ ਸਫਾਈ ਜਿਹੜੀ ਆ ਮਸ਼ੀਨ ਦੀ ਉਹ ਪੂਰੀ ਆਊਗੀ।
ਕਟਰ ਵਾਲੀ।
ਠੀਕ ਹੈ ਜੀ। ਬਾਕੀ ਆਪਾਂ ਗੱਲ ਕਰਦੇ ਆ ਕਿ ਹੁਣ ਟਰਾਲੀਆਂ ਜਿਹੜੀਆਂ ਆਪਾਂ ਕਹਿੰਦੇ ਹਾਂ ਕਿ ਵੀ ਕਿਵੇਂ ਭਰੂਗੀ। ਜਿਹੜਾ ਪੰਜਾਹ ਹਾਰਸ ਪਾਵਰ ਤੱਕ ਦਾ ਟਰੈਕਟਰ ਵਾ ਨਾ, ਉਹ ਆਪਾਂ ਜੇ ਕਹੀਏ ਕਿ ਉਹ ਪੰਦਰਾਂ ਮਿੰਟ 'ਚ ਸਤਾਰਾਂ ਮਿੰਟ 'ਚ ਟਰਾਲੀ ਭਰੂਗਾ, ਉਹ ਇਹੋ ਜਿਹੀ ਗੱਲ ਨਹੀਂ ਹੋ ਸਕਦੀ ਕਦੇ ਵੀ। ਹਾਂ, ਟਰਾਲੀ ਛੋਟੀ ਆ ਤੇ ਜ਼ਰੂਰ ਭਰ ਜੂਗੀ, ਪਰ ਵੱਡੀਆਂ ਟਰਾਲੀਆਂ ਜਿਹੜੀਆਂ ਪੰਦਰਾਂ ਤੋਂ ਸਤਾਰਾਂ ਮਿੰਟ 'ਚ ਟਰਾਲੀ ਨਹੀਂ ਭਰਦੀ। ਇਹ ਪੱਚੀ ਤੋਂ ਤੀਹ ਮਿੰਟ ਜਿਹੜੀ ਆ ਉਹ ਟਰਾਲੀ ਨੂੰ ਲਾ ਦਿੰਦਾ ਵਾ। ਜਿਹੜਾ ਪੰਜਾਹ ਹਾਰਸ ਪਾਵਰ ਦਾ ਟਰੈਕਟਰ ਆ, ਉਹ ਤੀਹ ਤੋਂ ਪੈਂਤੀ, ਸ਼ੁਰੂ ਸ਼ੁਰੂ ਦੇ ਵਿੱਚ ਤੀਹ ਤੋਂ ਪੈਂਤੀ ਮਿੰਟ ਵੀ ਲਾ ਦਿੰਦਾ ਵਾ। ਤੇ ਇਹਦੇ ਵਿੱਚ ਆਪਾਂ ਇਹ ਨਹੀਂ ਕਹਿੰਦੇ ਕਿ ਵੀ ਜਿਹੜਾ ਟਰੈਕਟਰ ਵਾ ਉਹ ਪੰਜਾਹ ਹਾਰਸ ਪਾਵਰ ਦਾ ਹੀ ਪੰਦਰਾਂ ਮਿੰਟ 'ਚ ਸਤਾਰਾਂ ਮਿੰਟ 'ਚ ਟਰਾਲੀ ਭਰੂਗਾ, ਇਹ ਨਹੀਂ ਹੋ ਸਕਦਾ ਕਦੇ ਵੀ। ਹੋ ਤਾਂ ਸਕਦਾ ਜੇ ਟਰਾਲੀਆਂ ਛੋਟੀਆਂ ਤੇ ਨਾੜ ਬਿਲਕੁਲ ਸੁੱਕਾ ਤੇ, ਬਾਕੀ ਨਾੜ ਤੇ ਵੀ ਡਿਪੈਂਡ ਕਰਦਾ ਵਾ। ਤੇ ਜਿਹੜਾ ਪੰਜਾਹ ਪਚਵੰਜਾ ਤੋਂ ਸੱਠ ਹਾਰਸ ਪਾਵਰ ਜਿਹੜਾ ਟਰੈਕਟਰ ਵਾ ਨਾ, ਜਿਹੜਾ ਸੱਠ ਹਾਰਸ ਪਾਵਰ ਟਰੈਕਟਰ ਵਾ, ਉਹ ਵੀਹ ਮਿੰਟ ਦੇ ਵਿੱਚ ਟਰਾਲੀ ਭਰ ਸਕਦਾ ਵਾ। ਠੀਕ ਹੈ ਜੀ। ਬਾਕੀ ਟਰਾਲੀਆਂ ਵੀ ਆਪਣੀਆਂ ਜਿਹੜੀਆਂ ਲੋਕਾਂ ਨੇ, ਕਈਆਂ ਦੀਆਂ ਤਾਂ ਬਹੁਤ ਵੱਡੀਆਂ ਹੁੰਦੀਆਂ ਟਰਾਲੀਆਂ, ਕਈਆਂ ਨੇ ਬਹੁਤ ਛੋਟੀਆਂ ਰੱਖੀਆਂ ਹੁੰਦੀਆਂ ਟਰਾਲੀਆਂ। ਇਸ ਕਰਕੇ ਆਪਾਂ ਇਸ ਹਿਸਾਬ ਨਾਲ ਤੁਹਾਨੂੰ ਕਹਿ ਰਹੇ ਹਾਂ ਕਿ ਜਿਹੜੀ ਟਰੈਕਟਰ ਦੀ ਹਾਰਸ ਪਾਵਰ ਵਾ ਨਾ, ਉਹਦੇ ਤੇ ਵੀ ਇਹ ਡਿਪੈਂਡ ਕਰਦਾ ਵਾ। ਟਰੈਕਟਰ ਵੀ ਜ਼ਰੂਰੀ ਆ ਕਿ ਸੈੱਟ ਹੋਣਾ। ਠੀਕ ਹੈ ਜੀ, ਟਰੈਕਟਰ ਸੈੱਟ ਹੋਣਾ ਬਹੁਤ ਜ਼ਰੂਰੀ ਆ। ਤੇ ਬਾਕੀ ਹਾਂ ਬਿਲਕੁਲ, ਚੱਕਰ ਪੂਰੇ ਹੋਣੇ ਚਾਹੀਦੇ ਆ।
ਨਾਲ ਚੱਕਰ ਵੀ ਇਹਦੇ ਰਲ।
ਕੋਈ ਵੀ ਟਰੈਕਟਰ ਵਾ, ਉਹਦੇ ਸੋਲਾਂ ਸੌ ਤੋਂ ਲੈ ਕੇ ਸੋਲਾਂ ਸੌ ਤੋਂ ਲੈ ਕੇ ਤੇ ਸਾਢੇ ਪੰਦਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਤੋਂ ਲੈ ਕੇ ਸੋਲਾਂ ਸੌ ਤੱਕ ਚੱਕਰ ਤੇ ਟਰੈਕਟਰ ਚੱਲਦਾ ਹੋਵੇ, ਜਿਹੜੇ ਉਹਦੇ ਆਰ ਪੀ ਐਮ ਆਉਂਦੇ ਉੱਤੇ। ਤੇ ਜਿਹੜਾ ਥ੍ਰੈਸ਼ਰ ਦੇ ਚੱਕਰ ਆ, ਉਹ ਸਾਢੇ ਅੱਠ ਸੌ ਤੋਂ ਨੌ ਸੌ ਤੱਕ ਹੋਣੇ ਚਾਹੀਦੇ ਆ। ਤੇ ਜਿਹੜਾ ਆਪਣਾ ਪੱਖਾ ਵਾ, ਉਹਦੇ ਚੱਕਰ ਹੋਣੇ ਚਾਹੀਦੇ ਆ ਆਪਣੇ ਅਠਾਈ ਸੌ ਚੱਕਰ ਹੋਣੇ ਜ਼ਰੂਰੀ ਆ। ਤੇ ਆਜੋ ਤੁਹਾਨੂੰ ਬਕਸੇ 'ਚ ਜਿਹੜੇ ਆਪਣੇ ਉਹ ਅੰਦਰ ਗੈਡਰਾਮੋ ਆ, ਉਹਦਾ ਵੀ ਦੱਸ ਦਿੰਨੇ ਆ ਵੀ ਉਹਦੇ ਕਿੰਨੇ ਚੱਕਰ ਹੋਣੇ ਜ਼ਰੂਰੀ ਆ। ਜਿਹੜੇ ਆ ਚੱਕਰ ਕੱਢਣ ਵਾਲੀ ਗੱਲ ਵਾ ਵੀ ਆਪਾਂ ਚੱਕਰ ਕਿਵੇਂ ਕੱਢ ਸਕਦੇ ਆ, ਇਹ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਮੈਂ ਜ਼ਰੂਰ ਦੱਸੂੰਗਾ ਵੀ ਆਪਾਂ ਚੈੱਕ ਕਿਵੇਂ ਕਰ ਸਕਦੇ ਆ, ਇਹਦੇ ਚੱਕਰ ਕਿਵੇਂ ਆਪਾਂ ਚੈੱਕ ਕਰ ਸਕਦੇ ਆ। ਇਹਦਾ ਜਿਹੜਾ ਵਾ ਇਹਦਾ ਲਗਭਗ ਨੌ ਸੌ ਤੋਂ ਹਜ਼ਾਰ ਚੱਕਰ ਜਿਹੜਾ ਵਾ ਇਹਦਾ ਹੋਣਾ ਜ਼ਰੂਰੀ ਆ। ਠੀਕ ਹੈ ਜੀ। ਫਿਰ ਇਹਦੇ ਨਾਲ ਇਹ ਰੁੱਗ ਵੀ ਅੰਦਰ ਪੂਰਾ ਖਿੱਚੂਗਾ। ਬਾਕੀ ਇੱਕ ਹੋਰ ਚੀਜ਼, ਗਿੱਲ ਸਾਹਿਬ ਆ ਮਾੜਾ ਜਿਹਾ ਪਰੇ ਕਰਿਓ ਤੇ ਇਹਨੂੰ ਟਾਪਾ ਚੁੱਕਿਓ। ਆਪਾਂ ਗੱਲ ਕਰਨ ਲੱਗੇ ਆ ਤੂੜੀ ਮੋਟੀ ਬਰੀਕ ਦੀ ਵੀ।
ਜ਼ਿਆਦਾਤਰ ਮੇਰੇ ਵੀਰ ਬਹੁਤ ਇਹੋ ਜਿਹੇ ਹੈਗੇ ਆ ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਤੂੜੀ ਜਿਹੜੀ ਆ ਵੀ ਉਹ ਮੋਟੀ ਕਿਹੜੇ ਪਾਸੇ ਨੂੰ ਹੁੰਦੀ ਆ ਤੇ ਬਰੀਕ ਕਿਵੇਂ ਹੁੰਦੀ ਆ। ਕਈ ਮੈਨੂੰ ਆ ਕੇ ਇੱਥੇ ਕਹਿੰਦੇ ਆ ਮੇਰੇ ਵੀਰ ਵੀ ਆ ਜਿਹੜੀ ਤੂੜੀ ਆ ਨਾ ਆਪਣਾ ਇਹਨੂੰ ਆਪਾਂ ਇਹਨੂੰ ਕਰ ਦਾਂਗੇ ਤੇ ਫਿਰ ਤੂੜੀ ਜਿਹੜੀ ਉਹ ਪਰਲਾ ਪਾਸਾ ਬਣਦਾ, ਆਪਾਂ ਇਹਨੂੰ ਐ ਨੂੰ ਕਰ ਦਾਂਗੇ ਤੇ ਤੂੜੀ ਜਿਹੜੀ ਆ ਉਹ ਬਰੀਕ ਹੋ ਜੂਗੀ। ਵੇਖੋ ਆਹ ਜਿਹੜਾ ਆਪਣਾ ਲੱਗਾ ਹੋਇਆ ਵਾ ਨਾ, ਜਿਹੜਾ ਆਪਣਾ ਜਾਲ ਵਾ, ਜਾਲ ਨੂੰ ਜੇ ਆਪਾਂ ਕਰਾਂਗੇ ਥੋੜਾ ਪਿੱਛੇ, ਫਿਰ ਇਹਦੀ ਜਿਹੜੀ ਆ ਤੂੜੀ ਆ ਬਰੀਕ ਹੁੰਦੀ ਜਾਊਗੀ, ਠੀਕ ਹੈ ਜੀ।
ਜਾਲ।
ਤੇ ਜੇ ਆਪਾਂ ਇਹਨੂੰ ਜਿੰਨਾ ਨੇੜੇ ਕਰੀ ਜਾਵਾਂਗੇ ਉਹਦੀ ਤੂੜੀ ਜਿਹੜੀ ਆ ਉਹ ਮੋਟੀ ਹੁੰਦੀ ਜਾਊਗੀ। ਤੇ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਓ, ਕਈ ਵਾਰ ਕੀ ਹੁੰਦਾ ਵਾ ਕਿ ਆਪਾਂ ਤੂੜੀ ਨੂੰ ਮੋਟੀ ਜਾਂ ਬਰੀਕ ਕਰਨ ਦੇ ਚੱਕਰ ਦੇ ਵਿੱਚ ਆਪਾਂ ਗਲਤੀ ਤੁਰੇ ਫਿਰਦੇ ਰਹਿੰਦੇ ਆ। ਆਹ ਜਿਹੜੇ ਨਟ ਲੱਗੇ ਆ ਨਾ, ਆਹ ਵੇਖੋ, ਇਹਨਾਂ ਨਟਾਂ ਨੂੰ ਜੇ ਆਪਾਂ ਜਾਲ ਨੂੰ ਇੱਥੋਂ ਪਿੱਛੇ ਕਰੀ ਜਾਵਾਂਗੇ ਫਿਰ ਤੂੜੀ ਜਿਹੜੀ ਆ ਉਹ ਬਰੀਕ ਹੁੰਦੀ ਜਾਊਗੀ। ਜਦੋਂ ਜਾਲ ਥ੍ਰੈਸ਼ਰ ਤੋਂ ਦੂਰ ਹੁੰਦਾ ਜਾਊਗਾ ਨਾ, ਫਿਰ ਉਹਦੀ ਤੂੜੀ ਬਰੀਕ ਹੁੰਦੀ ਜਾਊਗੀ।
ਅੱਛਾ ਜੀ।
ਜਿੰਨਾ ਉਹ ਨੇੜੇ ਹੁੰਦਾ ਜਾਊਗਾ ਓਨਾ ਉਹਦੇ ਤੂੜੀ ਜਿਹੜੀ ਆ ਮੋਟੀ ਹੁੰਦੀ ਜਾਊਗੀ, ਠੀਕ ਹੈ ਜੀ। ਹੋਰ ਜੇ ਕੋਈ ਤੁਸੀਂ ਚੀਜ਼ ਬਾਰੇ ਮਤਲਬ ਮਸ਼ੀਨ ਬਾਰੇ ਜਾਣਨਾ ਚਾਹੁੰਦੇ ਜੇ ਤੇ ਮੈਨੂੰ ਦੱਸਿਓ ਜੇ ਕੋਈ ਤੁਹਾਡੇ ਮਨ 'ਚ ਸਵਾਲ ਵਾ। ਬਾਕੀ ਅਗਲੀ ਗੱਲ ਹੋਰ ਕਿ ਗੇਅਰ ਜਿਹੜਾ ਵਾ ਨਾ, ਜੇ ਤੇ ਵੇਖੋ ਕਈ ਵਾਰ ਚੱਕਰ ਜ਼ਿਆਦਾ ਪੈਂਦਾ ਵਾ ਵੀ ਗੇਅਰ ਦਾ। ਗੇਅਰ ਕੀ ਹੁੰਦਾ ਵਾ, ਕਈਆਂ ਦੇ ਸਾਵੇਂ ਹੁੰਦੇ ਆ, ਚੱਕਰ ਕੱਢਣ ਦੇ ਵਿੱਚ ਬੜੀ ਪ੍ਰੋਬਲਮ ਆਉਂਦੀ ਆ। ਵੈਸੇ ਤਾਂ ਲਗਭਗ ਸਾਰੇ ਮਿਸਤਰੀਆਂ ਨੂੰ ਪਤਾ ਹੀ ਹੁੰਦਾ ਵਾ ਕਿ ਵੀ ਮਸ਼ੀਨ ਦੇ ਚੱਕਰ ਜਿਹੜੇ ਆ ਕਿਵੇਂ ਰਲਾਉਣੇ ਆ, ਤੇ ਜੇ ਨਹੀਂ ਪਤਾ ਤੇ ਮੈਂ ਤੁਹਾਨੂੰ ਇਸ ਚੀਜ਼ ਦਾ ਆਪਣੀ ਇੱਕ ਵੀਡੀਓ ਹੋਰ ਬਣਾ ਕੇ ਪਾਉਂਗਾ ਕਿ ਵੀ ਜਿਹੜੇ ਆਪਾਂ ਚੱਕਰ ਰਲਾਉਣੇ ਆ ਉਹਨਾਂ ਨੂੰ ਕਿਵੇਂ ਆਪਾਂ ਬਿਨਾਂ ਮਲਟੀਮੀਟਰ ਤੋਂ ਜਾਂ ਉਹਦੇ ਤੋਂ ਬਿਨਾਂ ਚੈੱਕ ਕਿਵੇਂ ਕਰ ਸਕਦੇ ਆ ਮਸ਼ੀਨ ਤੋਂ ਬਿਨਾਂ, ਵੀ ਮਸ਼ੀਨ ਜਿਹੜੀ ਆਪਣੀ ਚੈੱਕ ਕਰਨ ਵਾਲੀ ਹੁੰਦੀ ਚੱਕਰ, ਉਹਦੇ ਤੋਂ ਬਿਨਾਂ ਆਪਾਂ ਕਿਵੇਂ ਚੈੱਕ ਕਰ ਸਕਦੇ ਆ। ਤੇ ਆਪਾਂ ਨੂੰ ਇੱਕ ਫੀਤਾ ਹੀ ਚਾਹੀਦਾ, ਸਿਰਫ ਫੀਤੇ ਨਾਲ ਹੀ ਆਪਾਂ ਚੱਕਰ ਜਿਹੜੇ ਆ ਉਹਦੇ ਚੈੱਕ ਕਰ ਲਾਂਗੇ ਕਿ ਵੀ ਆਹ ਜਿਹੜੇ ਇਹਦੇ ਚੱਕਰ ਵਾ ਮਸ਼ੀਨ ਦੇ ਥ੍ਰੈਸ਼ਰ ਦੇ ਇੰਨੇ ਚੱਕਰ ਬਣ ਡਏ ਆ ਤੇ ਪੱਖੇ ਦੇ ਇੰਨੇ ਚੱਕਰ ਬਣ ਡਏ ਆ, ਠੀਕ ਹੈ ਜੀ।
ਅੱਛਾ ਜੀ, ਫੀਤੇ ਨਾਲ ਹੀ ਆਪਾਂ ਚੈੱਕ ਕਰ ਲਾਂਗੇ।
ਉਹਦੀ ਫੀਤੇ ਨਾਲ ਚੈੱਕ ਕਰ ਲਾਂਗੇ, ਕੋਈ ਇਹ ਨਹੀਂ ਆ ਕਿ ਵੀ ਆਪਾਂ ਨੂੰ ਉਹਦੇ ਵਾਸਤੇ ਕੋਈ ਜ਼ਰੂਰੀ ਆ ਕਿ ਮੀਟਰ ਹੀ ਲਾਉਣਾ ਵਾ ਤੇ ਫੇਰ ਹੀ ਆਪਾਂ ਨੂੰ ਮੀਟਰ ਨਾਲ ਹੀ ਚੱਕਰ ਚੈੱਕ ਹੋਣੇ ਆ, ਠੀਕ ਹੈ ਜੀ।
ਠੀਕ ਹੈ।
ਅੱਛਾ ਚਲੋ ਵੀਰ ਜੀ, ਜੇ ਕੋਈ ਇਸ ਤੋਂ ਇਲਾਵਾ ਤੁਹਾਨੂੰ ਹੋਰ ਜਾਣਕਾਰੀ ਚਾਹੀਦੀ ਹੋਵੇ ਤੇ ਮੈਨੂੰ ਉਹਦੇ ਬਾਰੇ ਜ਼ਰੂਰ ਦੱਸਿਓ ਤੇ ਮੈਂ ਤੁਹਾਨੂੰ ਉਹਦੇ ਬਾਰੇ ਵੀਡੀਓ ਬਣਾ ਕੇ ਜ਼ਰੂਰ ਪਾ ਦੂੰਗਾ।
ਕਮੈਂਟ 'ਚ ਦੱਸ ਦਿਓ।
ਕਮੈਂਟ 'ਚ ਮੈਨੂੰ ਜ਼ਰੂਰ ਇਸ ਬਾਰੇ ਦੱਸਿਓ ਵੀ ਇਸ ਚੀਜ਼ ਤੇ ਵੀਡੀਓ ਬਣਾ ਕੇ ਪਾਓ, ਮੈਂ ਉਸ ਚੀਜ਼ ਤੇ ਜ਼ਰੂਰ ਵੀਡੀਓ ਬਣਾ ਕੇ ਪਾਊਂਗਾ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ।